ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਸਰਹੰਦ ਮਹਾਸ਼ਿਵਰਾਤਰੀ ਦੇ ਮੌਕੇ ਤੇ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਮੰਦਰਾਂ ਦਾ ਕੀਤਾ ਦੌਰਾ। ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਕੀ ਦੱਸਿਆ, ਉਹ ਸੁਣਦੇ ਹਾਂ।
ਮੰਦਰਾਂ ਦਾ ਦੌਰਾ ਕਰਨ ਲਈ ਪਹੁੰਚੇ ਹੋ ਜੀ, ਕੀ ਕਹਿਣਾ?
ਜੀ, ਸਭ ਤੋਂ ਪਹਿਲਾਂ ਤਾਂ ਜੀ ਸਾਰੇ ਜਿਹੜੇ ਫਤਿਹਗੜ੍ਹ ਸਾਹਿਬ ਦੇ ਨਿਵਾਸੀਆਂ ਨੂੰ ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਵੱਲੋਂ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈਆਂ, ਬਹੁਤ-ਬਹੁਤ ਮੁਬਾਰਕਾਂ। ਤੇ ਸਾਡੀ ਜਿਹੜੀ ਪੁਲਿਸ ਹੈਗੀ ਹੈ, ਸਾਰੇ ਅਫਸਰ ਸਾਹਿਬਾਨ ਤੇ ਐਸਐਚਓ ਸਾਹਿਬਾਨ ਮੁਸਤੈਦ ਹਨ, ਫੋਰਸ ਮੁਸਤੈਦ ਹੈ। ਜ਼ਿਲ੍ਹੇ ਦੇ ਵਿੱਚ ਅਸੀਂ ਨਾਕਾਬੰਦੀ ਕੀਤੀ ਹੋਈ ਹੈ ਤੇ ਸਾਰੇ ਜਿਹੜੇ ਹੈਗੇ ਆ ਮੰਦਿਰਾਂ ਤੇ ਅਸੀਂ ਜਿਹੜੀ ਹੈਗੀ ਆ ਡਿਊਟੀਆਂ ਲਾਈਆਂ ਹੋਈਆਂ ਨੇ ਤੇ ਇਹਨਾਂ ਦੇ ਨਾਲ ਜਿਹੜੀ ਮੰਦਿਰ ਦੀਆਂ ਪ੍ਰਬੰਧਕ ਸਮਿਤੀਆਂ ਹੁੰਦੀਆਂ, ਉਹਨਾਂ ਨਾਲ ਵੀ ਅਸੀਂ ਬੜਾ ਸਾਡਾ ਕਲੋਜ਼ ਕੋਆਪਰੇਸ਼ਨ ਹੈ। ਉੱਤੇ ਅਸੀਂ ਕੈਮਰੇ ਵਗੈਰਾ ਵੀ ਸਾਰੇ ਚੈੱਕ ਕਰ ਰਹੇ ਹਾਂ। ਤੇ ਇਹਦੇ ਨਾਲ ਨਾਲ ਮੈਂ ਮੀਡੀਆ ਦੇ ਸੱਜਣਾਂ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਸਾਡੇ ਦੋ ਵੱਡੇ ਮੁਹਿੰਮ ਚੱਲ ਰਹੇ ਹੈ, ਇੱਕ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ, ਜਿਹਦੇ ਵਿੱਚ ਅਸੀਂ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਆਪਰੇਸ਼ਨ ਪ੍ਰਹਾਰ 1 ਤੇ ਪ੍ਰਹਾਰ 2 ਵੀ ਚਲਾਇਆ ਸੀ। ਤੇ ਇਹਨਾਂ ਆਪਰੇਸ਼ਨ ਦੇ ਵਿੱਚ ਸਾਨੂੰ ਵੱਡੀ ਕਾਮਯਾਬੀ ਮਿਲੀ, ਜਿਹਦੇ ਵਿੱਚ ਸਾਡੇ ਕਰੀਬ 200 ਦੇ ਕਰੀਬ ਅਸੀਂ ਛੋਟੇ ਵੱਡੇ ਜਿਹੜੇ ਸੀਗੇ ਵਾਂਟਡ ਕ੍ਰਿਮੀਨਲਸ ਤੇ ਗੈਂਗਸਟਰਸ ਤੇ ਜਿਹੜੇ ਅੱਗੇ ਐਸੋਸੀਏਟਸ ਤੇ ਉਹਦਾ ਉਹ ਰਿਲੇਟਿਵ ਜਿਹੜੇ ਕਿ ਉਹਨਾਂ ਨੂੰ ਐਕਟਿਵਲੀ ਉਹਨਾਂ ਨੂੰ ਸਾਥ ਦੇ ਰਹੇ ਸੀਗੇ, ਉਹਨਾਂ ਨੂੰ ਸਾਡੀ ਟੀਮ ਵੱਲੋਂ ਕਾਬੂ ਕੀਤਾ ਗਿਆ। ਤੇ ਸਾਡੇ ਇਲਾਕੇ ਦੇ ਵਿੱਚ, ਸਾਡੇ ਏਰੀਏ ਦੇ ਵਿੱਚ ਬੜੀ ਜਿਹੜੀ ਹੈਗੀ ਸ਼ਾਂਤੀ ਦਾ ਮਾਹੌਲ ਹੈ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਜੇ ਤੁਹਾਨੂੰ ਕੋਈ ਐਂਟੀ ਸੋਸ਼ਲ ਐਲੀਮੈਂਟ ਬਾਰੇ, ਕੋਈ ਇਲੀਗਲ ਐਕਟੀਵਿਟੀ ਬਾਰੇ ਪਤਾ ਲੱਗਦਾ ਹੈ ਕਿ ਤੁਸੀਂ ਜ਼ਰੂਰ 112 ਤੇ ਜਾਂ ਜਿਹੜੀ ਹੈਗੀ ਆ ਸੇਫ ਪੰਜਾਬ ਦੇ ਰਾਹੀਂ ਸਾਨੂੰ ਜ਼ਰੂਰ ਇਤਲਾਹ ਕਰੋ ਤੇ ਤੁਹਾਡੀ ਆਇਡੈਂਟੀਟੀ ਅਸੀਂ ਗੁਪਤ ਰੱਖਾਂਗੇ। ਤੇ ਮਾੜੇ ਅਨਸਰਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਸਾਡਾ ਇਲਾਕਾ, ਜਾਂ ਤਾਂ ਤੁਸੀਂ ਇਲਾਕਾ ਛੱਡ ਦਿਓ ਜਾਂ ਆਪਣੇ ਮਾੜੇ ਕੰਮ ਛੱਡ ਦਿਓ, ਕਿਉਂਕਿ ਸਾਡੀ ਨਿਗਾਹ ਤੁਹਾਡੇ ਤੇ, ਅਸੀਂ ਜਲਦੀ ਤੁਹਾਨੂੰ ਵੀ ਕਾਬੂ ਕਰਾਂਗੇ।
ਠੀਕ। ਸਰ, ਸਾਰੇ ਜ਼ਿਲ੍ਹੇ ਦੇ ਅੰਦਰ ਹੀ ਨਾਕਾਬੰਦੀ ਕੀਤੀ ਗਈ ਹੈ ਸ਼ਿਵਰਾਤਰੀ ਦਾ?
ਬਿਲਕੁਲ ਜੀ, ਬਿਲਕੁਲ ਜੀ, ਸਾਰੇ ਪੂਰੇ ਜ਼ਿਲ੍ਹੇ ਪੱਧਰ ਤੇ ਜਿਹੜੀ ਹੈਗੀ ਨਾਕਾਬੰਦੀ ਵੀ ਚੱਲ ਰਹੀ ਹੈ ਤੇ ਸਾਰੇ ਜਿਹੜੇ ਹੈਗੇ ਆ ਮੰਦਿਰ ਤੇ ਇੰਪੋਰਟੈਂਟ ਜਿਹੜੇ ਸੈਂਸਿਟਿਵ ਪੁਆਇੰਟਸ ਨੇ, ਸਾਰੇ ਜਿਹੜੇ ਹੈਗੇ ਅਸੀਂ ਕਵਰ ਕਰ ਰਹੇ ਹਾਂ।
Thank you.
Thank you.